ਦੇ ਵਿੱਚ ਏਸ਼ੀਆ T20 world cup ਦੇ ਫਾਈਨਲ ਮੁਕਾਬਲੇ ਦੇ ਵਿੱਚ। ਸੋ ਤੁਹਾਨੂੰ ਦੱਸ ਦਈਏ ਕਿ 41 ਸਾਲ ਬਾਅਦ ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਦੋਵੇਂ ਟੀਮਾਂ ਆਹਮੋ ਸਾਹਮਣੇ ਹੋਣਗੀਆਂ। ਰਾਤ ਠੀਕ ਭਾਰਤੀ ਸਮੇਂ ਮੁਤਾਬਕ 8 ਵਜੇ ਜਿਹੜਾ ਇਹ ਮੈਚ ਸ਼ੁਰੂ ਹੋ ਜਾਏਗਾ। ਤਾਂ ਹਰੇਕ ਭਾਰਤੀ ਦੀ ਜ਼ੁਬਾਨ ਤੇ ਅੱਜ ਇਹੀ ਹੈ ਕਿ ਚੱਕ ਦੇ ਇੰਡੀਆ ਇੱਕ ਵਾਰ ਫਿਰ, ਕਿਉਂਕਿ ਇਸੇ ਟੂਰਨਾਮੈਂਟ ਦੇ ਵਿੱਚ ਹੁਣ ਤੱਕ ਇਹ ਤੀਸਰਾ ਮੈਚ ਹੈ ਤੇ ਪਹਿਲੇ ਦੋਵੇਂ ਮੈਚ ਤੁਹਾਨੂੰ ਪਤਾ ਹੈ ਕਿ ਭਾਰਤ ਨੇ ਪਾਕਿਸਤਾਨ ਨੂੰ ਜਿਹੜੇ ਆ ਉਹ ਜ਼ਬਰਦਸਤ ਤਰੀਕੇ ਦੇ ਨਾਲ ਹਰਾਏ ਨੇ। ਤਾਂ ਜੇਕਰ ਪਿਛਲੇ 15 ਮੈਚਾਂ ਦੀ ਗੱਲ ਕੀਤੀ ਜਾਵੇ T20, ਤਾਂ ਭਾਰਤ ਦਾ ਪਲੜਾ ਜ਼ਰੂਰ ਭਾਰੀ ਹੈ, ਪਰ ਫਾਈਨਲ ਮੁਕਾਬਲੇ ਦੇ ਵਿੱਚ ਭਾਰਤ ਦਾ ਥੋੜਾ ਜਿਹੜਾ ਕਹਿ ਸਕਦੇ ਹਾਂ ਕਿ ਇਹ ਜੋ ਅੰਕੜਾ ਹੈ ਉਹ ਠੀਕ ਨਹੀਂ ਹੈ। ਤੇ ਅੱਜ ਫਾਈਨਲੀ ਜਿਹੜੀ ਆ ਇਹ ਟੱਕਰ ਹੈ ਤਾਂ ਪਾਕਿਸਤਾਨ ਦੇ ਨਾਲ ਹੈ। ਤੇ ਹੁਣ ਤੱਕ ਦੋਵੇਂ ਟੀਮਾਂ ਤੁਹਾਨੂੰ ਦੱਸ ਦਈਏ ਕਿ 12 ਵਾਰ ਫਾਈਨਲ ਖਿਤਾਬ, ਚਾਹੇ ਉਹ ਕਿਸੇ ਵੀ ਟੂਰਨਾਮੈਂਟ ਦਾ ਹੋਵੇ, ਆਹਮੋ ਸਾਹਮਣੇ ਹੋ ਚੁੱਕੀਆਂ ਨੇ। ਉਹਦੇ ਵਿੱਚ ਸਿਰਫ ਭਾਰਤ 4 ਵਾਰ ਹੀ ਜਿੱਤੀ ਹੈ। ਪਰ ਅੱਜ ਤੁਹਾਨੂੰ ਦੱਸ ਦਈਏ ਕਿ ਭਾਰਤ ਇੱਕ ਵਾਰ ਫਿਰ, ਕਿਉਂਕਿ ਇਹ ਨੌਵੀਂ ਵਾਰ ਖਿਤਾਬ ਆਪਣੇ ਨਾਮ ਕਰਨ ਉਤਰੇਗੀ ਕਿ ਜਾਂ ਫਿਰ ਪਾਕਿਸਤਾਨ ਦੇ ਹਿੱਸੇ ਤੀਸਰੀ ਵਾਰ ਏਸ਼ੀਆ ਕੱਪ ਦਾ ਖਿਤਾਬ ਆਉਂਦਾ ਹੈ, ਇਹ ਅੱਜ ਮੈਚ ਦੇ ਨਤੀਜੇ ਤੋਂ ਪਤਾ ਲੱਗੇਗਾ। ਪਰ ਤੁਸੀਂ ਸਾਡੇ ਨਾਲ ਜ਼ਰੂਰ ਜੁੜੋ ਕਿਉਂਕਿ ਅੱਜ ਇਹ ਮਹਾ ਮੁਕਾਬਲਾ ਹੈ। ਤੁਹਾਡੀ ਕੀ ਰਾਏ ਹੈ ਕਿ ਭਾਰਤ ਅੱਜ ਜਿੱਤੇਗਾ ਕਿ ਜਾਂ ਫਿਰ ਪੂਰੀ ਤਰ੍ਹਾਂ ਰੌਂਦ ਦੇਵੇਗਾ ਪਾਕਿਸਤਾਨ ਨੂੰ, ਕਿਉਂਕਿ ਪਹਿਲੇ ਦੋਵੇਂ ਮੈਚ ਜਿਹੜੇ ਆ ਉਹ ਇੰਡੀਆ ਦੇ ਵੱਲੋਂ ਜ਼ਬਰਦਸਤ ਤਰੀਕੇ ਦੇ ਨਾਲ ਜਿੱਤੇ ਗਏ ਨੇ। ਪੰਜਾਬੀਆਂ ਦੇ ਵੱਲੋਂ ਖਾਸ ਤੌਰ ਤੇ ਗਵਾਂਢੀ ਪੰਜਾਬੀਆਂ ਨੂੰ ਮਾਤ ਦਿੱਤੀ ਹੈ, ਲਹਿੰਦੇ ਪੰਜਾਬ ਦੇ ਪੰਜਾਬੀਆਂ ਨੂੰ ਕ੍ਰਿਕਟ ਦੇ ਵਿੱਚ, ਜਿਹਦੇ ਵਿੱਚ ਅਭਿਸ਼ੇਕ ਸ਼ਰਮਾ ਹੋਣ ਜਾਂ ਫਿਰ ਸ਼ੁਭਮਨ ਗਿੱਲ ਜਾਂ ਫਿਰ ਅਰਸ਼ਦੀਪ। ਤਾਂ ਅੱਜ ਫਿਰ ਕੀ ਉਹ ਆਪਣਾ ਜਲੌ, ਆਪਣਾ ਜ਼ੌਹਰ ਜਿਹੜੇ ਉਹ ਦਿਖਾਉਣਗੇ ਪਾਕਿਸਤਾਨ ਦੀ ਆਵਾਮ ਨੂੰ, ਉਹਨਾਂ ਦੇ ਕ੍ਰਿਕਟ ਨੂੰ, ਉਹਨਾਂ ਦੇ ਖਿਡਾਰੀਆਂ ਨੂੰ? ਤਾਂ ਇਹ ਦੇਖਣ ਵਾਲੀ ਗੱਲ ਹੋਵੇਗੀ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਖਿਤਾਬੀ ਟੱਕਰ ਹੈ ਏਸ਼ੀਆ ਕੱਪ ਦੀ, ਤਾਂ ਠੀਕ ਅਸੀਂ 8 ਵਜੇ ਜਿਹੜੀ ਹੈ ਸ਼ੁਰੂ ਹੋ ਜਾਏਗੀ। ਤਾਂ ਉਸ ਤੋਂ ਪਹਿਲਾਂ ਅੱਜ ਅਸੀਂ ਚਰਚਾ ਕਰਾਂਗੇ ਕਿ ਆਖਰ ਕਿਹੜੇ-ਕਿਹੜੇ ਖਾਸ ਉਹ ਫੈਕਟਰ ਰਹਿਣ ਵਾਲੇ ਨੇ ਭਾਰਤ ਦੀ ਜਿੱਤ ਲਈ ਜਾਂ ਫਿਰ ਪਾਕਿਸਤਾਨ ਦੀ ਜਿੱਤ ਲਈ। ਤਾਂ ਕੀ ਇਹ ਮੈਚ ਜਿਵੇਂ ਪਹਿਲੇ ਦੋ ਮੈਚ ਹੋਏ ਨੇ ਪਾਕਿਸਤਾਨ ਦੇ ਨਾਲ, ਕਿ ਇਹ ਵੀ ਮੈਚ ਇੱਕ ਪਾਸੜ ਹੀ ਹੋਏਗਾ ਕਿ ਜਾਂ ਫਿਰ ਅੱਜ ਭਾਰਤ ਤੇ ਪ੍ਰੈਸ਼ਰ ਰਹੇਗਾ ਕਿ ਜਾਂ ਫਿਰ ਪਾਕਿਸਤਾਨ ਉਹ ਪ੍ਰੈਸ਼ਰ ਲੈ ਕੇ ਫਾਈਨਲ ਵਾਲਾ ਵੀ ਅੱਗੇ ਚੱਲੇਗਾ, ਕਿਉਂਕਿ ਰਵਾਇਤੀ ਵਿਰੋਧੀ ਨੇ ਦੋਵੇਂ। ਤਾਂ ਭਾਰਤ ਪਾਕਿਸਤਾਨ ਦਾ ਜਿਹੜਾ ਮੈਚ ਹੈ ਹਾਈ ਵੋਲਟੇਜ ਹੁੰਦਾ ਹੈ ਤੇ ਦੋਵਾਂ ਟੀਮਾਂ ਤੇ ਇਸ ਦਾ ਪ੍ਰੈਸ਼ਰ ਹੁੰਦਾ ਹੈ। ਤਾਂ ਅੱਜ ਇਸ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਸੁਖਦਰਸ਼ਨ ਸਿੰਘ ਚਾਹਲ ਜੁੜ ਚੁੱਕੇ ਨੇ, ਸਪੋਰਟਸ ਕੋਚ ਨੇ। ਚਾਹਲ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ। ਇਸ ਤੋਂ ਇਲਾਵਾ ਸੁਰਿੰਦਰ ਸਿੰਘ ਜੀ ਨੇ, ਸੀਨੀਅਰ ਕ੍ਰਿਕਟ ਕੋਚ ਨੇ। ਸੁਰਿੰਦਰ ਸਿੰਘ ਜੀ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ। ਤਾਂ ਸਭ ਤੋਂ ਪਹਿਲਾਂ ਸੁਰਿੰਦਰ ਸਿੰਘ ਜੀ ਤੁਹਾਡੇ ਤੋਂ ਆਉਂਦੇ ਆ ਤੇ ਅੱਜ ਇਹ ਮੁਕਾਬਲਾ ਹੈ, ਮਹਾ ਮੁਕਾਬਲਾ ਕਹੀਏ, ਕੁਝ ਵੀ ਕਹਿ ਲੈਣ, ਕਿਉਂਕਿ ਜਿਹੜੇ ਕ੍ਰਿਕਟ ਪ੍ਰੇਮੀ ਨੇ ਉਹਨਾਂ ਦੇ ਸਿਰ ਤੇ ਇਸ ਦਾ ਜਾਦੂ ਜਿਹੜਾ ਚੱਲਦਾ ਹੈ, ਤਾਂ ਅੱਜ ਇਹ ਕੁਝ ਫਿਰ ਦੇਖਣ ਨੂੰ ਮਿਲੇਗਾ। ਪਰ ਇਸ ਟੂਰਨਾਮੈਂਟ ਦੀ ਗੱਲ ਕੀਤੀ ਜਾਵੇ ਤਾਂ ਇਹ ਤੀਸਰਾ ਮੈਚ ਪਾਕਿਸਤਾਨ ਦੇ ਨਾਲ ਹੈ, ਤਾਂ ਅੱਜ ਇਹ ਫਾਈਨਲ ਦਾ ਪ੍ਰੈਸ਼ਰ ਕਿਸੇ ਹੋ ਕਹਿ ਸਕਦੇ ਹਾਂ ਕਿ ਉਹ ਇੱਕ ਅਲੱਗ ਤਰੀਕੇ ਦਾ ਹੁੰਦਾ ਹੈ, ਤਾਂ ਦੋਵਾਂ ਟੀਮਾਂ ਤੇ ਪ੍ਰੈਸ਼ਰ ਹੋਏਗਾ ਅੱਜ।
ਦੋਨੋਂ ਟੀਮਾਂ ਅੱਜ ਮੇਰਾ ਖਿਆਲ ਏਸ਼ੀਆ ਕੱਪ 'ਚ 41 ਸਾਲ ਬਾਅਦ ਇਕੱਠੀਆਂ ਹੋ ਰਹੀਆਂ ਨੇ ਔਰ ਮੈਂ ਨਹੀਂ ਸਮਝਦਾ ਕਿ ਜਿਹੜੀ ਸਾਡੀ ਟੀਮ ਹੈ ਇਹ ਕਿਧਰੇ ਹਲਕੀ ਹੈ, ਕਿਉਂਕਿ ਬਾਕੀ ਪਾਕਿਸਤਾਨ ਦਾ ਜਿਹੜਾ ਪਲੜਾ ਤੁਸੀਂ ਕਹਿ ਰਹੇ ਹੋ, ਪਾਕਿਸਤਾਨ ਦਾ ਦੋ ਵਾਰ ਅਸੀਂ ਆਲਰੇਡੀ ਪਾਕਿਸਤਾਨ ਨੂੰ ਹਰਾ ਚੁੱਕੇ ਹਾਂ।
ਜੀ ਜੀ, ਮੈਂ ਫਾਈਨਲ ਦੀ ਗੱਲ ਕੀਤੀ ਕਿਉਂਕਿ 12 ਫਾਈਨਲ ਜਿਹੜੇ ਨੇ ਉਹ ਹੁਣ ਤੱਕ ਹੋ ਚੁੱਕੇ ਨੇ ਪਾਕਿਸਤਾਨ ਦੇ ਨਾਲ, ਜਿਹਦੇ ਵਿੱਚ ਇੰਡੀਆ ਸਿਰਫ 4 ਵਾਰੀ ਜਿੱਤ ਚੁੱਕਾ ਹੈ ਸਰ।
ਔਰ ਪਾਕਿਸਤਾਨ ਦੀ ਮੈਂ ਕਈ ਵਾਰੀ ਕਹਿ ਚੁੱਕਾ, ਉਹ ਟੀਮ ਨਹੀਂ ਹੈ ਜਿਹੜੀ ਟੀਮ ਪਹਿਲਾਂ ਦੋ। ਹਾਂ, ਬਿਲਕੁਲ ਠੀਕ ਹੈ ਤੁਹਾਡੀ ਗੱਲ, ਪਰ ਅੱਜ ਜਿਹੜਾ ਸਾਡਾ ਮੁਕਾਬਲਾ ਹੋ ਰਿਹਾ ਉਸ ਟੀਮ ਦੇ ਨਾਲ ਹੋ ਰਿਹਾ ਜਿਸ ਟੀਮ ਨੂੰ ਆਲਰੇਡੀ ਅਸੀਂ ਦੋ ਵਾਰੀ ਹਰਾ ਚੁੱਕੇ ਹਾਂ।
ਜੀ
ਔਰ ਮੈਂ ਨਹੀਂ ਸਮਝਦਾ ਸਾਡੀ ਟੀਮ ਤੇ ਕੋਈ ਪ੍ਰੈਸ਼ਰ ਹੈਗਾ, ਕਿਉਂਕਿ ਜਿਹੜੀ ਟੀਮ ਅੱਜ ਪਾਕਿਸਤਾਨ ਦੀ ਜੋ ਟੀਮ ਹੈ, ਇਹ ਟੀਮ ਜਿਹੜੀ ਪਹਿਲਾਂ ਟੀਮ ਸੀ ਉਹ ਟੀਮ ਨਹੀਂ ਹੈਗੀ।
ਜੀ
ਜੇ ਪਹਿਲਾਂ ਸਭ ਵਾਲਾ ਮੁਕਾਬਲਾ ਹੁੰਦਾ ਸੀ, ਉਹ ਹੁੰਦਾ ਸੀ ਮੁਕਾਬਲਾ ਬਰਾਬਰ ਦਾ। ਅੱਜ ਇਹ ਟੀਮ ਸਾਡੇ ਬਰਾਬਰ ਦੀ ਨਹੀਂ ਹੈਗੀ, ਕਿਉਂਕਿ ਸਾਡੇ ਕੋਲ ਅੱਜ ਵਰਲਡ ਕਲਾਸ ਜਿਹੜਾ ਸਾਡਾ ਬੋਲਰ ਹੈ ਬੁਮਰਾ, ਉਹ ਵਰਲਡ ਕਲਾਸ ਬੋਲਰ ਹੈ, ਮੀਡੀਅਮ ਪੇਸਰ।
ਜੀ
ਉਸ ਤੋਂ ਬਾਅਦ ਜਿਹੜੀ ਤਿਕੜੀ ਹੈ ਸਾਡੀ, ਬਹੁਤ ਦੇਰ ਬਾਅਦ ਵਰਲਡ ਦੀ ਜਿਹੜਾ ਬੈਸਟ ਤਿਕੜੀ ਸਾਡੇ ਕੋਲ ਹੁੰਦੀ ਸੀ, ਬਿਸ਼ਨ ਸਿੰਘ ਬੇਦੀ, ਪ੍ਰਸੰਨਾ, ਵੈਂਕਟ ਰਾਘਵਨ। ਅੱਜ ਸਾਡੇ ਕੋਲ ਤਿੰਨ ਸਪਿਨਰ ਉਹਦੇ ਨਾਲ ਦੇ ਮੁਕਾਬਲੇ ਦੇ ਤਿੰਨ ਸਪਿਨਰ ਨੇ।
ਜੀ
ਤੇ ਇਸ ਕਰਕੇ ਨਾ ਸਾਨੂੰ ਉਮੀਦ ਹੈ ਕਿ ਅੱਜ ਜਿਹੜਾ ਹਿੰਦੁਸਤਾਨ ਹੈ ਉਹ ਅੱਜ ਇੱਕ ਨਵਾਂ ਇਤਿਹਾਸ ਰਚੇਗਾ ਔਰ ਨੌਵੀਂ ਵਾਰੀ ਅੱਜ ਇਹ ਜਿੱਤ ਪ੍ਰਾਪਤ ਕਰੇਗਾ। ਜਿੱਤ ਪ੍ਰਾਪਤ ਕਰਕੇ ਇੱਕ ਹਿੰਦੁਸਤਾਨੀਆਂ ਨੂੰ ਇੱਕ ਤੋਹਫਾ ਜਿਹੜਾ ਦੀਵਾਲੀ ਦਾ ਉਹ ਦਿੱਤਾ ਜਾਏਗਾ।
ਜੀ, ਦੀਵਾਲੀ ਤੋਂ ਪਹਿਲਾਂ ਹਿੰਦੁਸਤਾਨ ਨੂੰ ਤੋਹਫਾ ਦੇਵੇਗਾ।
ਤੇ ਮੈਂ ਸਮਝਦਾ ਕਿ ਅੱਜ ਹਿੰਦੁਸਤਾਨ ਦੀ ਜਿੱਤ ਹੋਏਗੀ।
ਜੀ ਜੀ, ਸਾਡੇ ਨਾਲ ਸੁਖਦਰਸ਼ਨ ਸਿੰਘ ਜੁੜੇ ਨੇ। ਸੁਖਦਰਸ਼ਨ ਸਿੰਘ ਜੀ, ਕੀ ਲੱਗਦਾ ਹੈ ਕਿ ਤੁਹਾਨੂੰ ਅੱਜ ਇਹ ਜਿਹੜਾ ਮੈਚ ਹੈ, ਜਿਵੇਂ ਪਹਿਲੇ ਦੋ ਟੂਰਨਾਮੈਂਟ ਦੇ ਮੈਚ ਰਹੇ ਨੇ ਪਾਕਿਸਤਾਨ ਦੇ ਨਾਲ ਸਪੈਸ਼ਲੀ ਇੱਕ ਪਾਸੜ ਹੀ ਰਹੇ ਨੇ, ਪਾਕਿਸਤਾਨ ਨੂੰ ਜਿਹੜਾ ਕਹਿ ਸਕਦੇ ਹਾਂ ਕਿ ਜ਼ਬਰਦਸਤ ਤਰੀਕੇ ਨਾਲ ਜਿਹੜੀ ਧੂਲ ਚਟਾਈ ਭਾਰਤੀ ਕ੍ਰਿਕਟਰਾਂ ਦੇ ਵੱਲੋਂ, ਕਿ ਇਹ ਵੀ ਮੈਚ ਇਸੇ ਤਰ੍ਹਾਂ ਰਹੇਗਾ ਜਾਂ ਫਿਰ ਵਾਕਿਆ ਹੀ ਫਾਈਨਲ ਜਿਵੇਂ ਦਾ ਇੱਕ ਮੈਚ ਹੋਣਾ ਚਾਹੀਦਾ ਜਾਂ ਉਵੇਂ ਦਾ ਹੋਵੇਗਾ?
ਇਹ ਮੈਚ ਮੈਂ ਇੱਕ ਖੇਡ ਐਕਸਪਰਟ ਵਜੋਂ ਰਾਏ ਦੇ ਰਿਹਾ, ਤੁਹਾਡੀ ਸਕਰੀਨ ਤੇ ਸਪੋਰਟਸ ਕੋਚ ਦਿਖਾਈ ਦੇ ਰਿਹਾ ਮੇਰੇ ਨਾਮ ਦੇ ਨੀਚੇ, ਥੋੜਾ ਚੇਂਜ ਕਰ ਲਓ, ਬੇਨਤੀ ਹੈ।
ਜੀ ਜੀ
ਤੇ ਜਿਹੜਾ ਭਾਰਤ ਪਾਕਿਸਤਾਨ ਮੈਚ ਹੈ ਜਾਂ ਕੋਈ ਫਾਈਨਲ ਮੈਚ ਹੈ, ਇਹ ਕਦੇ ਵੀ ਜਿਹੜਾ ਹੈ ਇਹਨੂੰ ਹਲਕੇ 'ਚ ਨਹੀਂ ਲੈਣਾ ਚਾਹੀਦਾ, ਚਾਹੇ ਕੋਈ ਮੈਚ ਵੀ ਹੁੰਦਾ, ਚਾਹੇ ਹਿੰਦੁਸਤਾਨ ਪਾਕਿਸਤਾਨ ਦਾ ਮੈਚ ਹੋਵੇ, ਚਾਹੇ ਕਿਸੇ ਹੋਰ ਮੁਲਕ ਨਾਲ ਹੋਵੇ, ਕਿਉਂਕਿ ਭਾਰਤ ਪਾਕਿਸਤਾਨ ਬਹੁਤ ਸਾਰੇ ਜਿਹੜੇ ਮਾਹਰ ਨੇ ਉਹ ਮੰਨਦੇ ਨੇ ਕਿ ਭਾਰਤ ਪਾਕਿਸਤਾਨ ਦਾ ਜਿਹੜਾ ਹਰ ਮੈਚ ਹੈ ਉਹ ਨਵਾਂ ਹੀ ਹੁੰਦਾ ਹੈ।
ਇਹ ਰਿਵਾਈਂਡ ਵਾਲੀ ਆਵਾਜ਼।
ਮਤਲਬ ਕਿ ਉਹਦੀ ਜਿਹੜੀ ਪਿਛਲੀ ਜਿਹੜੀ ਕਾਰਗੁਜ਼ਾਰੀ ਹੈ ਉਹਨੂੰ ਅਸੀਂ ਧਿਆਨ 'ਚ ਜ਼ਰੂਰ ਰੱਖਦੇ ਹਾਂ ਕਿ ਇਸ ਟੂਰਨਾਮੈਂਟ 'ਚ ਕਿਹੜੀ ਟੀਮ ਕਿਸ ਤਰ੍ਹਾਂ ਖੇਡ ਰਹੀ ਹੈ, ਪਰ ਇਹਨਾਂ ਦੀ ਜਦੋਂ ਇੱਕ ਟੱਕਰ ਇਸ ਤਰ੍ਹਾਂ ਦੀ ਹੁੰਦੀ ਹੈ, ਸੈਂਟੀਮੈਂਟਸ ਇਸ ਤਰ੍ਹਾਂ ਦੇ ਬਣ ਜਾਂਦੇ ਨੇ ਕਿ ਦੋਨੇ ਹੀ ਟੀਮਾਂ ਦੇ ਦਰਮਿਆਨ ਕਿ ਸਾਨੂੰ ਇਹ ਜਿਹੜੀ ਹੈ ਕਿ ਇਹ ਮੈਚ ਇੱਕ ਕਾਂਟੇਦਾਰ ਮੈਚ ਦੇ ਰੂਪ 'ਚ ਹੁੰਦਾ ਹੈ।
ਜੀ
ਭਾਰਤੀ ਟੀਮ ਦੀ ਇਸ ਟੂਰਨਾਮੈਂਟ ਦੇ ਵਿੱਚ ਜਿਹੜੀ ਕਾਰਗੁਜ਼ਾਰੀ ਹੈ, ਜਿਵੇਂ ਕੋਚ ਸਾਹਿਬ ਨੇ ਦੱਸਿਆ ਕਿ ਟੀਮ ਬਹੁਤ ਅੱਛੀ ਹੈ, ਨਹੀਂ ਇਹ ਸਾਡੀ ਟੀਮ ਦੇ ਵਿੱਚ ਕੁਝ ਕਮੀਆਂ ਨੇ, ਜੇ ਤੁਸੀਂ ਪੁੱਛੋਗੇ ਤਾਂ ਮੈਂ ਅਗਲੇ ਕੁਐਸਚਨ ਦੇ ਵਿੱਚ ਇਹ ਵੀ ਦੱਸੂੰਗਾ। ਤੇ ਮੁਕਾਬਲਾ ਜਿਹੜਾ ਹੈ ਕਾਂਟੇਦਾਰ ਹੋਵੇਗਾ, ਰੋਚਕ ਮੁਕਾਬਲਾ ਹੋਵੇਗਾ ਇਹ।
ਜੀ, ਕਮੀਆਂ ਦੀ ਗੱਲ ਆਪਾਂ ਕਰੀਏ ਤਾਂ ਜਿਵੇਂ ਕਿ ਹਾਂ ਕਮੀਆਂ ਹੈਗੀਆਂ, ਉੱਤੇ ਵੀ ਆਪਾਂ ਡਿਸਕਸ਼ਨ ਕਰਾਂਗੇ, ਪਰ ਇੱਕ ਨਾ ਸੁਰਿੰਦਰ ਸਿੰਘ ਜੀ, ਤੁਹਾਡੇ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਅਭਿਸ਼ੇਕ ਸ਼ਰਮਾ ਲਗਾਤਾਰ ਵਧੀਆ ਪ੍ਰਦਰਸ਼ਨ ਕਰ ਰਹੇ ਨੇ, ਤਾਂ ਉਹਨਾਂ ਤੋਂ ਉਮੀਦ ਇਹੀ ਰਹੇਗੀ ਕਿਉਂਕਿ ਇਸ ਮੈਚ ਦੇ ਵਿੱਚ ਵੀ, ਕਿਉਂਕਿ ਫਾਈਨਲ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਉਹ ਸ਼ੁਰੂਆਤ ਕਰਦੇ ਨੇ ਉਸ ਤੋਂ ਬਾਅਦ ਟੀਮ ਕਾਫੀ ਕੁਝ ਜਿਹੜਾ ਕਵਰ ਕਰ ਲਿਆ ਹੁੰਦਾ ਹੈ, ਤਾਂ ਜਿਹੜੇ ਪਿਛਲੇ ਖਿਡਾਰੀ ਨੇ ਉਹਨਾਂ ਦੇ ਲਈ ਕਰਨ ਦੇ ਲਈ ਕੋਈ ਜ਼ਿਆਦਾ ਕੁਝ ਨਹੀਂ ਬਚਦਾ, ਉਹਨਾਂ ਤੱਕ ਸਿਰਫ ਉਹਨਾਂ ਨੂੰ ਫਿਨਿਸ਼ ਲਾਈਨ ਹੀ ਟੱਚ ਕਰਨੀ ਹੁੰਦੀ ਹੈ। ਤਾਂ ਅੱਜ ਫਿਰ ਅਭਿਸ਼ੇਕ ਸ਼ਰਮਾ ਤੋਂ ਉਹੀ ਉਮੀਦਾਂ ਰਹਿੰਦੀ ਹੈ।
ਦੇਖੋ, ਅਭਿਸ਼ੇਕ ਸ਼ਰਮਾ ਤੋਂ ਪੂਰੀ ਉਮੀਦ ਹੈਗੀ, ਕਿਉਂਕਿ ਜਦੋਂ ਇੱਕ ਤੁਹਾਡੇ ਕੋਲ ਪਲੇਅਰ ਇਹ ਇਨਫੋਰਮ ਬੈਟਸਮੈਨ ਹੈ।
ਜੀ, ਜੀ।
ਅੱਜ ਅਭਿਸ਼ੇਕ ਸ਼ਰਮਾ ਇੱਕ ਵਰਲਡ ਦਾ ਮੰਨਿਆ ਹੋਇਆ ਬੈਟਸਮੈਨ 2020 ਦਾ ਹੈ। ਉਸ ਤੋਂ ਬਾਅਦ ਸ਼ੁਭਮਨ ਗਿੱਲ ਹੈ, ਜਿਹੜਾ ਗਿੱਲ ਹੈ ਉਹ ਇੱਕ ਐਸਾ ਪਲੇਅਰ ਹੈ ਕਿ ਜਿਹਨੇ ਤਿੰਨੋਂ ਫਾਰਮੈਟ ਦੇ ਵਿੱਚ ਟੈਕਨੀਕ ਆਪਣੀ ਦੱਸੀ ਹੈ। ਜੋ ਟੈਕਨੀਕ ਸ਼ੁਭਮਨ ਗਿੱਲ ਕੋਲ ਹੈ, ਮੈਂ ਨਹੀਂ ਸਮਝਦਾ ਕਿਸੇ ਹੋਰ ਪਲੇਅਰ ਕੋਲ ਹੋਏਗੀ, ਕਿਉਂਕਿ ਉਹ ਐਸਾ ਪਲੇਅਰ ਹੈ ਜਿਹੜਾ ਟੈਕਨੀਕ ਨਾਲ ਖੇਲਦਾ। ਅੱਜ ਬਾਕੀ ਸਾਡੇ ਕੋਲ ਕਪਤਾਨ ਹੈ ਸਾਡਾ, ਉਸ ਤੋਂ ਬਾਅਦ ਸਾਡੇ ਕੋਲ ਬੈਟਿੰਗ ਆਰਡਰ ਦੇ ਵਿੱਚ ਕਾਫੀ ਅੱਛੀ ਬੈਟਿੰਗ ਹੈ, ਬੋਲਿੰਗ ਹੈਗੀ ਹੈ, ਵਰਮਾ ਹੈ ਸਾਡੇ ਕੋਲ। ਕਿਉਂਕਿ ਹੁੰਦਾ ਕੀ ਹੈ ਕਿ ਜੇ ਤੁਹਾਡੇ ਕੋਲ ਪਿੱਛੇ ਕੋਈ ਹੈਗੀ ਹੈ ਜਿਹਦਾ
ਜੀ।
ਤੁਹਾਡੀ ਆਵਾਜ਼ ਠੀਕ ਨਹੀਂ ਆ ਰਹੀ ਯਾਰ।
ਜੀ, ਤੁਹਾਡੀ ਆਵਾਜ਼ ਆ ਰਹੀ ਹੈ ਮੇਰੇ ਤੱਕ, ਮੈਂ ਤੁਹਾਡੇ ਕੋਲ ਫਿਰ ਵਾਪਸ ਆਉਣਾ ਹੈ। ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਅਭਿਸ਼ੇਕ ਸ਼ਰਮਾ ਇਸ ਮੁਕਾਬਲੇ ਦੇ ਵਿੱਚ ਹੁਣ ਤੱਕ, ਇਸ ਟੂਰਨਾਮੈਂਟ ਦੇ ਵਿੱਚ ਹੁਣ ਤੱਕ 309 ਜਿਹੜੀਆਂ ਦੌੜਾਂ ਬਣਾ ਚੁੱਕੇ ਨੇ 6 ਮੈਚਾਂ ਦੇ ਵਿੱਚ। ਬੈਸਟ ਉਹਨਾਂ ਦੇ ਵੱਲੋਂ 75 ਬਣਾਏ ਗਏ ਨੇ, ਤਾਂ ਸਟ੍ਰਾਈਕ ਰੇਟ ਉਹਨਾਂ ਦਾ 200 ਤੋਂ ਵੱਧ ਦਾ ਰਿਹਾ। ਤਾਂ ਸੁਦਰਸ਼ਨ ਚਾਹਲ ਜੀ, ਤੁਸੀਂ ਗੱਲ ਕੀਤੀ ਸੀ ਕਮੀਆਂ ਦੀ, ਕੀ ਲੱਗਦਾ ਕਿ ਤੁਹਾਨੂੰ ਕਿਹੜੀਆਂ ਕਮੀਆਂ ਜਿਹੜੀਆਂ ਉਹ ਭਾਰਤ ਲਈ ਜਿਹੜਾ ਪਰੇਸ਼ਾਨੀ ਦਾ ਸਬੱਬ ਬਣ ਸਕਦੀਆਂ ਨੇ?
ਦੇਖੋ, ਭਾਰਤੀ ਟੀਮ ਦੇ ਲਈ ਸਭ ਤੋਂ ਵੱਡੀ ਜਿਹੜੀ ਚਿੰਤਾ ਦਾ ਵਿਸ਼ਾ ਹੈ ਇਹਦਾ ਕਪਤਾਨ ਹੈ, ਤੇ ਜਿਸ ਦਾ ਅਜੇ ਤੱਕ ਟੌਪ ਸਕੋਰਰ ਸ਼ਾਇਦ 12 ਹੀ ਰਿਹਾ ਹੈਗਾ ਇਸ ਟੂਰਨਾਮੈਂਟ ਦੇ ਦੌਰਾਨ, ਸੂਰਿਆ ਕੁਮਾਰ, ਆਪਣਾ ਜਿਹੜਾ ਸੂਰਿਆਕਾਂਤ ਹੈ ਆਪਣਾ ਯਾਦਵ ਹੈ, ਜਿਹਨੂੰ ਸਕਾਈ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਤੇ ਉਸ ਦੀ ਜਿਹੜੀ ਪਰਫਾਰਮੈਂਸ ਹੈ ਇੱਕ ਵੱਡੀ ਸਿਰਦਰਦੀ ਹੈ ਭਾਰਤ ਦੇ ਵਾਸਤੇ।
ਜੀ ਜੀ ਜੀ
ਇੱਕ ਭਾਰਤੀ ਟੀਮ ਜਿਵੇਂ ਪਿਛਲੇ ਮੈਚਾਂ ਦੇ ਵਿੱਚ ਮੈਂ ਦੇਖਿਆ, ਇਹਨਾਂ ਨੇ ਬੈਟਿੰਗ ਲਾਈਨ-ਅਪ ਦੇ ਵਿੱਚ ਕਾਫੀ ਤਜਰਬੇ ਕੀਤੇ ਨੇ, ਤਾਂ ਇਹ ਤਜਰਬਿਆਂ ਦੇ ਵਿੱਚ ਕਈ ਵਾਰੀ ਇਹ ਘਿਰੀ ਵੀ ਹੈ ਟੀਮ, ਪਰ ਇਹ ਤਜਰਬੇ ਸਾਨੂੰ ਨਹੀਂ ਕਰਨੇ ਚਾਹੀਦੇ। ਦੂਸਰੀ ਗੱਲ ਹੈ ਵੱਡੇ ਮੈਚ ਦੇ ਪਲੇਅਰਾਂ ਬਾਰੇ ਕਿ ਜਿਸ ਤਰ੍ਹਾਂ ਸਾਡੇ ਕੋਲ ਜਿਹੜਾ ਹੈਗਾ ਗਾ ਪਾਂਡਿਆ ਹੈ, ਉਹਨੂੰ ਵੱਡੇ ਮੈਚ ਦਾ ਪਲੇਅਰ ਕਿਹਾ ਜਾਂਦਾ ਹੈ, ਔਰ ਸ਼ੁਭਮਨ ਗਿੱਲ ਹੈ ਔਰ ਜਿਹੜਾ ਕਪਤਾਨ ਹੈ, ਇਹ ਤਿੰਨਾਂ ਨੂੰ ਅੱਜ ਪਰਫਾਰਮ ਜ਼ਰੂਰ ਕਰਨਾ ਪਵੇਗਾ। ਤੇ ਜਿਹੜੀਆਂ ਕੁਝ ਕਮਜ਼ੋਰੀਆਂ ਨੇ ਸਾਨੂੰ ਉਹ ਉਹਨਾਂ ਦੇ ਉੱਤੇ ਜਿਹੜਾ ਕੰਮ ਕਰਨਾ ਪਵੇਗਾ। ਇੱਕ ਤਾਂ ਤਜਰਬੇ ਨਹੀਂ ਸਾਨੂੰ ਕਰਨੇ ਚਾਹੀਦੇ, ਅੱਜ ਸਾਨੂੰ ਇੱਕ ਵਧੀਆ ਲਾਈਨ ਅਪ ਦੇ ਨਾਲ ਖੇਡਣਾ ਪਊਗਾ, ਤੇ ਉਹ ਵੀ ਮੈਂ ਤੁਹਾਡੇ ਅਗਲੇ ਸਵਾਲਾਂ ਦੇ ਵਿੱਚ ਦੱਸਾਂਗਾ ਕਿ ਸਾਨੂੰ ਕੀ ਕੀ ਕਰਨ ਦੀ ਜ਼ਰੂਰਤ ਹੈ।
ਜੀ ਸੁਰਿੰਦਰ ਸਿੰਘ ਜੀ, ਜਿਵੇਂ ਕਿ ਇਹਨਾਂ ਨੇ ਆਪਣੇ ਸੁਖਦਰਸ਼ਨ ਜੀ ਨੇ ਕਿਹਾ ਹੈ ਕਿ ਪਾਂਡਿਆ ਜਿਹੜੇ ਨੇ ਇੱਕ ਆਲਰਾਊਂਡਰ ਹੈ, ਵੱਡਾ ਪਲੇਅਰ ਹੈ, ਤਾਂ ਬੜਾ ਵਧੀਆ ਰੋਲ ਜਿਹੜਾ ਆ ਉਹ ਇੱਕ ਅਹਿਮ ਰੋਲ ਵੀ ਨਿਭਾਉਂਦਾ ਜਦੋਂ ਕਿਤੇ ਮੈਚ ਫਸਿਆ ਹੋਵੇ, ਪਰ ਹਾਲੇ ਉਹਦਾ ਜਿਹੜਾ ਖੇਡਣ ਤੇ ਜਿਹੜਾ ਇਸ ਮੈਚ ਦੇ ਵਿੱਚ ਪਲੇਇੰਗ 11 ਦਾ ਹਿੱਸਾ ਬਣਨ ਤੇ ਸਸਪੈਂਸ ਹੈ, ਕਿਉਂਕਿ ਪਿਛਲੇ ਮੈਚ ਦੇ ਵਿੱਚ ਉਹ ਇੰਜਰਡ ਹੋ ਗਏ ਸਨ। ਕੀ ਤੁਹਾਨੂੰ ਲੱਗਦਾ ਹੈ ਕਿ ਜੇਕਰ ਹਾਰਦਿਕ ਪਾਂਡਿਆ ਨਹੀਂ ਖੇਡਦੇ ਤੇ ਉਹਨਾਂ ਦੀ ਜਿਹੜੀ ਜਗ੍ਹਾ ਹੈ ਉਹ ਅਰਸ਼ਦੀਪ ਪੂਰੀ ਕਰ ਸਕਦਾ ਹੈ?
ਬਿਲਕੁਲ ਠੀਕ ਹੈ। ਅਰਸ਼ਦੀਪ ਇੱਕ ਐਸਾ ਬੋਲਰ ਹੈ ਜਿਹੜਾ ਬੋਲਰ 2020 ਦਾ ਅੱਜ ਮੈਂ ਸਮਝਦਾ ਸਭ ਤੋਂ ਵਧੀਆ ਬੋਲਰ ਹੈ। ਬੁਮਰੇ ਤੋਂ ਨੈਕਸਟ ਅਗਰ ਕੋਈ ਬੋਲਰ ਹੈ ਤਾਂ ਅਰਸ਼ਦੀਪ ਹੈ। ਅਰਸ਼ਦੀਪ ਨੇ ਲਾਸਟ ਮੈਚ ਸਾਨੂੰ ਜਿਤਾਇਆ ਹੈ ਸ਼੍ਰੀਲੰਕਾ ਦੇ ਅਗੇਂਸਟ। ਮਤਲਬ ਉਹ ਐਸਾ ਬੋਲਰ ਹੈ ਜਿਹੜਾ ਐਂਡ ਦੇ ਜਿਹੜੇ ਬੋਲਰ ਹੈ ਉਹ 20ਵਾਂ ਓਵਰ ਜਾਂ ਲਾਸਟ ਓਵਰ ਜਿਹੜੇ ਉਹ ਬਹੁਤ ਅੱਛੇ ਕਰਦਾ। ਬਾਕੀ ਕਮੀਆਂ ਹਰ ਟੀਮ 'ਚ ਹੁੰਦੀਆਂ, ਅੱਜ ਤਜਰਬਿਆਂ ਦਾ ਦਿਨ ਨਹੀਂ ਹੈਗਾ ਤੇ ਅਸੀਂ ਵੀ ਸਮਝਦੇ ਹਾਂ ਜਿਹੜਾ ਮੁਕਾਬਲਾ ਹੈ ਬਹੁਤ ਵੱਡਾ ਮੁਕਾਬਲਾ ਹੈ। ਇਸ ਮੁਕਾਬਲੇ 'ਚ ਸਾਨੂੰ ਕੋਈ ਉਹਨਾਂ ਨੂੰ ਹਲਕੇ 'ਚ ਨਹੀਂ ਲੈਣਾ ਚਾਹੀਦਾ। ਹੋ ਸਕਦਾ ਸਾਨੂੰ ਵੀ ਪਤਾ ਉਹ ਟੀਮ ਅੱਜ ਸਾਡੇ ਮੁਕਾਬਲੇ 'ਚ ਨਹੀਂ ਖੇਡ ਰਹੀ, ਅੱਜ ਟੀਮ ਵੀ ਸਾਡੀ ਸਭ ਤੋਂ ਵੱਧ ਖੇਡ ਰਹੀ ਹੈ। ਇਸ ਮੈਚ 'ਚ ਇਸ ਟੂਰਨਾਮੈਂਟ 'ਚ ਅਸੀਂ ਕੋਈ ਮੈਚ ਨਹੀਂ ਹਾਰਿਆ ਹਾਲੇ ਤਾਈਂ ਤੇ ਪਾਂਡਿਆ ਅੱਛਾ ਕਰ ਰਿਹਾ। ਬਾਕੀ ਉਸ ਤੋਂ ਬਾਅਦ ਸੰਜੂ ਸੈਮਸਨ ਹੈ, ਉਹ ਵੀ ਠੀਕ ਚੱਲੇਗਾ। ਕਪਤਾਨ ਜਿਸ ਦਿਨ ਦੇਖੋ, ਹਰ ਇੱਕ ਕ੍ਰਿਕਟ ਇੱਕ ਬਾਈ ਚਾਂਸ ਹੈ, ਕ੍ਰਿਕਟ ਇੱਕ ਕਿਸਮਤ ਦੀ ਗੇਮ ਹੈ। ਜਦੋਂ ਤੱਕ ਤੁਹਾਡੀ ਕਿਸਮਤ ਸਾਥ ਚੱਲਦੀ ਹੈ ਉਦੋਂ ਤੁਹਾਡੇ ਹਰ ਚੀਜ਼ ਚੰਗੀ ਹੁੰਦੀ ਹੈ। ਅੱਜ ਅਭਿਸ਼ੇਕ ਦੇ ਨਾਲ ਪੂਰੀ ਕਿਸਮਤ ਹੈ, ਪਰਮਾਤਮਾ ਵੀ ਉਹਦੇ ਨਾਲ ਹੈ। ਅੱਜ ਜਿਹੜੀ ਮਾਰ ਰਿਹਾ ਉਹ ਲੱਗ ਰਿਹਾ। ਉਹੀ ਅੱਜ ਸੂਰਿਆ ਯਾਦਵ ਹੈ, ਜੇ ਹੋ ਸਕਦਾ ਜਿਸ ਤਰ੍ਹਾਂ ਉਹ ਖੇਡਦਾ ਸੀ ਅੱਜ ਉਹਦੀ ਗੇਮ ਉਸ ਤਰ੍ਹਾਂ ਚੱਲ ਨਹੀਂ ਰਹੀ, ਤੇ ਕੋਈ ਗੱਲ ਨਹੀਂ ਕਿਸੇ ਵੇਲੇ, ਕਿਉਂਕਿ ਅੱਜ ਉਹਦੇ ਕੋਲ 4 ਸੈਂਕੜੇ ਹੈ, ਕੋਈ ਉਹ ਨਹੀਂ ਕੋਈ ਮਾੜਾ ਪਲੇਅਰ ਸੀਗਾ। ਅੱਜ ਅਗਰ ਨਹੀਂ ਚੱਲਿਆ ਦੋ ਮੈਚਾਂ 'ਚ ਤਾਂ ਕੋਈ ਐਸੀ ਗੱਲ ਨਹੀਂ, ਪਰ ਜਿੱਦਣ ਉਹ ਚੱਲ ਗਿਆ ਉਹ ਮੈਚ ਕੱਢਣ ਵਾਲਾ ਪਲੇਅਰ ਹੈ। ਤੇ ਸਾਨੂੰ ਐਸਾ ਕੋਈ ਘਬਰਾਉਣ ਦੀ ਲੋੜ ਨਹੀਂ ਹੈ ਕਿ ਉਹ ਸਾਡਾ ਬੈਟਿੰਗ ਜਿਹੜੀ ਸਟਰੈਂਥ ਹੈ ਉਹ ਬਹੁਤ ਹੈ। ਅਕਸ਼ਰ ਪਟੇਲ ਹਾਲੀ ਨੇ, ਔਰ ਤੁਸੀਂ ਜਿਸ ਤਰ੍ਹਾਂ ਕਿਹਾ ਪਾਂਡਿਆ, ਪਾਂਡਿਆ ਇੱਕ ਐਸਾ ਪਲੇਅਰ ਹੈ ਜਿਹੜਾ ਕਿ ਫਸੇ ਹੋਏ ਮੈਚ ਨੂੰ ਕੱਢ ਸਕਦਾ, ਚੰਗਾ ਆਲਰਾਊਂਡਰ ਹੈਗਾ। ਔਰ ਬਾਕੀ ਤੇ ਹਰ ਪਲੇਅਰ ਨੇ ਆਪਣਾ ਆਪਣਾ ਜਿਹੜਾ ਉਹਨੂੰ ਜੋ ਜ਼ਿੰਮੇਵਾਰੀ ਮਿਲਣੀ ਹੈ ਉਹ ਕਰਨੀ ਹੈ। ਸਾਨੂੰ ਜੇ ਕਰ ਚਾਹੀਦਾ, ਜੋ ਅੱਜ ਸਾਨੂੰ ਚਾਹੀਦਾ, ਫੀਲਡਿੰਗ ਸਾਡੀ ਚੰਗੀ ਚਾਹੀਦੀ ਹੈ, ਪਲੈਨਿੰਗ ਸਾਡੀ ਚੰਗੀ ਹੋਣੀ ਚਾਹੀਦੀ ਹੈ। ਕੀ ਪਲੈਨਿੰਗ ਹੈ, ਕਿਸ ਤਰ੍ਹਾਂ ਪਲੈਨਿੰਗ ਦੇ ਨਾਲ ਅਸੀਂ ਚੱਲਣਾ ਹੈ। ਬੈਟਿੰਗ ਆਰਡਰ ਠੀਕ ਹੋਣਾ ਚਾਹੀਦਾ, ਉੱਪਰ ਥੱਲੇ ਬੈਟਿੰਗ ਆਰਡਰ ਨਹੀਂ ਚਾਹੀਦਾ। ਜਿਸ ਤਰ੍ਹਾਂ ਬੈਟਿੰਗ ਆਰਡਰ ਹੈ, 3 ਨੰਬਰ ਤੇ ਸਾਡੇ ਕਪਤਾਨ ਨੂੰ ਹੀ ਆਉਣਾ ਚਾਹੀਦਾ।
ਜੀ ਸੁਖਦਰਸ਼ਨ ਜੀ, ਜੇਕਰ ਇਹ ਦੇਖਿਆ ਜਾਵੇ, ਕਿਉਂਕਿ ਆਮ ਤੌਰ ਤੇ ਜਿਹੜੀ ਟੀਮ ਵੈਸੇ ਤਾਂ ਇੰਡੀਆ ਜਿਹੜਾ ਆ ਉਹ ਚੇਜ਼ ਮਾਸਟਰ ਬਣ ਕੇ ਉੱਭਰਿਆ ਹੈ T20 ਦੇ ਇਸ ਫਾਰਮੈਟ ਦੇ ਵਿੱਚ, ਪਰ ਕਿੰਨਾ ਅਹਿਮ ਰਹੇਗਾ ਕਿ ਜਿਹੜੀ ਟੀਮ ਟਾਸ ਜਿੱਤਦੀ ਹੈ ਤਾਂ ਉਹਨੂੰ ਜਿਹੜਾ ਐਜ ਰਹੇਗਾ ਇਸ ਮੈਚ ਦੇ ਵਿੱਚ?
ਤਾਂ ਮੈਂ ਸਮਝ ਕਿ ਇਹ ਜਿਹੜਾ ਇਹ ਮੈਚ ਹੈ ਇਹ
ਹਾਂ ਬਿਲਕੁਲ, ਇਹ ਪਿੱਚ ਹੈ ਜਿਹੜੀ ਕਾਫੀ ਧੀਮੀ ਖੇਡਦੀ ਹੈ, ਕਿਉਂਕਿ ਸਕੋਰਿੰਗ ਹੈ, ਇੰਡੀਆ ਨੇ ਟੌਪ ਸਕੋਰ ਬਣਾਇਆ ਜਿਹੜਾ 202 ਰਨ ਦਾ ਸ੍ਰੀਲੰਕਾ ਖਿਲਾਫ। ਤੇ ਜਿਵੇਂ ਕੋਚ ਸਾਹਿਬ ਨੇ ਕਿਹਾ ਕਿ ਸੂਰਿਆ ਆਪਣੇ ਕਪਤਾਨ ਨੂੰ ਜਿਹੜਾ ਦੂਸਰੇ ਨੰਬਰ ਤੇ ਆਉਣਾ ਚਾਹੀਦਾ। ਬਿਲਕੁਲ ਮੈਂ ਕਹਿਣਾ ਕਿ ਉਸ ਤੋਂ ਬਾਅਦ ਸਾਨੂੰ ਜਿਹੜਾ ਆਪਣਾ ਸੰਜੂ ਸੈਮਸਨ ਹੈ, ਉਸੇ ਨੂੰ ਆਉਣਾ ਚਾਹੀਦਾ। ਉਹ ਲੰਬਾ ਖੇਡਣ ਵਾਲਾ ਪਲੇਅਰ ਹੈ। ਉਹਨੂੰ 7ਵੇਂ 8ਵੇਂ ਨੰਬਰ ਤੇ ਵੀ ਟੂਰਨਾਮੈਂਟ 'ਚ ਲਿਜਾਇਆ ਗਿਆ, ਰਿਸਕ ਲਿਆ ਗਿਆ, ਸ਼ਿਵਮ ਦੂਬੇ ਨੂੰ ਉੱਪਰ ਖੜਾਇਆ ਗਿਆ। ਉਹ ਤਜਰਬੇ ਬਹੁਤੇ ਕਾਮਯਾਬ ਨਹੀਂ ਹੋਏ। ਉਹਨੇ ਅਖੀਰ ਤੇ ਜਾ ਕੇ ਚਲੋ 39 ਰਨ ਦੀ ਉਸ ਦਿਨ ਜਿਹੜੀ ਪਾਰਟਨਰਸ਼ਿਪ ਕੀਤੀ, ਸ਼੍ਰੀਲੰਕਾ ਖਿਲਾਫ ਸਕੋਰ ਕੀਤਾ। ਤੇ ਇਸ ਕਿਸਮ ਦੇ ਜਿਹੜੇ ਮੈਚ ਨੇ, ਜੇ ਹਿੰਦੁਸਤਾਨ ਪਹਿਲਾਂ ਬੱਲੇਬਾਜ਼ੀ ਕਰਦਾ ਹੈ ਤਾਂ ਇਹਨੂੰ ਘੱਟੋ ਘੱਟ ਜਿਹੜਾ 200 ਰਨ ਕਰਨੇ ਪੈਣਗੇ ਬੋਰਡ ਤੇ। ਤੇ ਜੇਕਰ ਇੰਡੀਆ ਬਾਅਦ ਦੇ ਵਿੱਚ ਬੱਲੇਬਾਜ਼ੀ ਆਉਂਦੀ ਹੈ ਤਾਂ ਪਹਿਲਾਂ ਬੋਲਿੰਗ ਕਰਦਾ ਹੈ ਤਾਂ ਪਾਕਿਸਤਾਨ ਨੂੰ 150 ਤੋਂ ਦੇ ਕਰੀਬ ਇਹਨਾਂ ਨੂੰ ਰੋਕਣਾ ਪਵੇਗਾ, ਕਿਉਂਕਿ ਪਾਕਿਸਤਾਨ ਦੀ ਬੋਲਿੰਗ ਹੈ, ਰਊਫ ਹੈ, ਸ਼ਾਹੀਨ ਅਫਰੀਦੀ ਹੈ ਔਰ ਦੂਸਰੇ ਵੀ ਉਹਨਾਂ ਦੇ ਜਿਹੜੇ ਨਵੇਂ ਸਪਿਨਰ ਲੜਕੇ ਨੇ, ਉਹ ਵੀ ਬਹੁਤ ਅੱਛੀ ਬੋਲਿੰਗ ਕਰਦੇ ਆ, ਕਿਉਂਕਿ ਦਬਾਅ ਵਾਲਾ ਮੈਚ ਹੁੰਦਾ ਹੈ। ਇੱਕ ਬੜੀ ਵੱਡੀ ਅਹਿਮ ਗੱਲ ਹੈ ਕਿ ਇਹਨਾਂ ਨੇ ਸ਼੍ਰੀਲੰਕਾ ਦੇ ਮੈਚ ਤੋਂ ਪਹਿਲਾਂ ਜਿਹੜੀ ਭਾਰਤ ਦੀ ਫੀਲਡਿੰਗ ਹੈ, 14 ਕੈਚ ਹੈ ਜਿਹੜੀ ਭਾਰਤੀ ਟੀਮ ਛੱਡ ਚੁੱਕੀ ਹੈ। ਤੇ ਪਤਾ ਨਹੀਂ ਇੰਜ ਲੱਗਦਾ ਸੀ ਕਿ ਕਈ ਵਾਰੀ ਤੱਕ ਇਹ ਮੈਚ ਨੂੰ ਸੀਰੀਅਸ ਨਹੀਂ ਲਿਆ, ਕਿਉਂਕਿ ਕੁਝ ਟੀਮਾਂ ਕਾਫੀ ਕਮਜ਼ੋਰ ਸੀਗੀਆਂ। ਤੇ ਪਰ ਅੱਜ ਪੂਰੀ ਗੰਭੀਰਤਾ ਨਾਲ ਜਿਹੜੀ ਫੀਲਡਿੰਗ ਵਾਲਾ ਪੱਖ ਹੈ, ਅਸੀਂ ਕੋਈ ਵੀ ਜਿਹੜਾ ਕੈਚ ਹੈ ਅੱਜ ਡ੍ਰੌਪ ਨਹੀਂ ਹੋਣਾ ਚਾਹੀਦਾ। 100% ਸਾਡੇ ਖਿਡਾਰੀਆਂ ਨੂੰ ਫੀਲਡਰ ਦੇ ਤੌਰ ਤੇ ਵੀ ਦੇਣਾ ਪਵੇਗਾ।
ਜੀ ਬਿਲਕੁਲ, ਕਿਉਂਕਿ ਪਿਛਲਾ ਜਿਹੜਾ ਪਾਕਿਸਤਾਨ ਨਾਲ ਮੈਚ ਹੋਇਆ ਸੀ, ਉਹਦੇ ਵਿੱਚ ਅਭਿਸ਼ੇਕ ਸ਼ਰਮਾ ਦੇ ਵੱਲੋਂ ਵੀ ਜਿਹੜਾ ਕੈਚ ਡ੍ਰੌਪ ਕੀਤਾ ਗਿਆ ਸੀ ਤੇ ਉਹਦਾ ਵੀ ਕਾਫੀ ਜਿਹੜਾ ਖਮਿਆਜ਼ਾ ਹਾਲਾਂਕਿ ਭੁਗਤਣਾ ਪਿਆ, ਪਰ ਫਿਰ ਵੀ ਇੰਡੀਆ ਜਿਹੜਾ ਹੈ ਉਹ ਚੰਗੀ ਤਰੀਕੇ ਦੇ ਨਾਲ ਉਹ ਮੈਚ ਨੂੰ ਫਿਨਿਸ਼ ਕਰ ਪਾਇਆ। ਤਾਂ ਸੁਰਿੰਦਰ ਸਿੰਘ ਜੀ, ਇੱਥੇ ਇੱਕ ਵੀ ਹੋਰ ਸਵਾਲ ਹੈ, ਕਿਉਂਕਿ ਇਹ ਤਾਂ ਪਿੱਚ ਦੀ ਜਾਂ ਫਿਰ ਟਾਸ ਦੀ ਕਿੰਨੀ ਅਹਿਮੀਅਤ ਰਹਿੰਦੀ ਹੈ ਇਸ ਮੈਚ ਦੇ ਵਿੱਚ, ਉਹਦੀ ਗੱਲ ਹੋ ਗਈ। ਹੁਣ ਗੱਲ ਹੈ ਕਿ ਪਾਕਿਸਤਾਨ ਦੀ ਜਿਹੜੀ ਫਾਸਟ ਬੋਲਰ ਹੈ ਜਾਂ ਪੇਸ ਬੋਲਰ ਨੇ, ਉਹ ਕਿੰਨੇ ਖਤਰਨਾਕ ਸਾਬਤ ਹੋ ਸਕਦੇ ਨੇ ਇਸ ਮੈਚ ਦੇ ਵਿੱਚ?
ਦੇਖੋ, ਜਿਹੜਾ ਉਹਨਾਂ ਦਾ ਅਫਰੀਦੀ ਹੈ, ਉਹ ਅੱਜ ਸਾਨੂੰ ਥੋੜਾ ਥੋੜਾ ਮੈਨੂੰ ਲੱਗਦਾ ਹੈ ਕਿ ਅੱਜ ਕਿਉਂਕਿ ਉਹ ਫਾਰਮ 'ਚ ਆ ਚੁੱਕਾ ਹੈ ਕਿ ਅਫਰੀਦੀ ਇੱਕ ਅੱਛਾ ਇੱਕ ਬੋਲਰ ਹੈਗਾ, ਵਰਲਡ ਦਾ ਚੰਗੇ ਬੋਲਰਾਂ ਦੇ ਵਿੱਚ ਆਉਂਦਾ ਹੈ। ਉਹ ਸਾਨੂੰ ਕੁਝ ਨਾ ਕੁਝ ਸਾਨੂੰ ਦੇ ਸਕਦਾ, ਨੁਕਸਾਨ ਕਰ ਸਕਦਾ। ਪਰ ਉਹਦੇ ਨਾਲ ਨਾਲ ਮੈਂ ਇਹ ਸਮਝਦਾ ਕਿ ਸਾਡੇ ਕੋਲ ਜਿਹੜਾ ਸ਼ੁਭਮ ਗਿੱਲ ਹੈ ਨਾ, ਉਹ ਇੱਕ ਐਸਾ ਬੈਟਸਮੈਨ ਹੈ ਜਿਹੜਾ ਟੈਕਨੀਕ ਨਾਲ ਖੇਡਦਾ। ਬਾਕੀ ਜਿਹੜਾ ਅਭਿਸ਼ੇਕ ਹੈ, ਉਹ ਨੈਚੁਰਲੀ ਜੋ ਉਹਦੀ ਗੇਮ ਅੱਜ ਚੱਲ ਰਹੀ ਹੈ, ਉਹਨੂੰ ਉਸ ਹੀ ਖੇਲਣੀ ਚਾਹੀਦੀ, ਆਪਣੀ ਗੇਮ ਨਹੀਂ ਬਦਲਣੀ ਚਾਹੀਦੀ। ਜੇ ਉਹਦੀ ਗੇਮ ਅੱਜ ਚੱਲਦੀ ਹੈ, ਜਿੱਦਾਂ ਉਹ ਪਿਛਲੇ ਮੈਚਾਂ 'ਚ, ਅੱਜ ਵੀ ਉਹ ਇਸ ਟੂਰਨਾਮੈਂਟ ਦਾ ਸਭ ਤੋਂ ਵਧੀਆ ਬੈਟਸਮੈਨ ਹੈ ਤੇ ਸਾਨੂੰ ਅੱਜ ਚੰਗੀ ਇੱਕ ਸ਼ੁਰੂਆਤ ਦੇ ਦਿੰਦਾ ਹੈ ਤੇ ਫਿਰ ਸਾਡੇ ਕੋਲ ਪਿੱਛੇ ਹੈਗਾ ਜਿਹੜਾ ਬੈਟ ਸਟਰੈਂਥ ਹੈਗੀ ਹੈ, ਉਹ ਸਾਡੇ ਕੋਲ ਪਿੱਛੇ ਚੰਗੀ ਹੈਗੀ, ਬੈਟਿੰਗ ਚੰਗੀ ਹੈ। ਉਹ ਠੀਕ ਜਿੱਦਾਂ ਇਹਨਾਂ ਨੇ ਦਰਸ਼ਨ ਸਿੰਘ ਜੀ ਨੇ ਕਿਹਾ, 200 ਦਾ ਸਕੋਰ ਸਾਨੂੰ ਘੱਟੋ ਘੱਟ ਚਾਹੀਦਾ ਤਾਂ ਕਿ ਸਾਡੇ ਜਿਹੜੇ ਬੋਲਰ ਹੈ ਉਹ ਉਸ ਨੂੰ 150 ਤੇ ਆਊਟ ਕਰ ਸਕਣ ਜਾਂ 150 ਤੇ ਪਹਿਲਾਂ ਉਹਨਾਂ ਨੂੰ ਆਊਟ ਕਰ ਦੇਣ ਜਾਂ ਬਾਅਦ 'ਚ ਆਊਟ ਕਰਨ। ਮਤਲਬ ਇੰਨਾ 200 ਸਕੋਰ ਸਾਨੂੰ ਜਿੱਤਣ ਵਾਸਤੇ ਜ਼ਰੂਰ ਚਾਹੀਦਾ।
ਜੀ, ਸੁਖਦਰਸ਼ਨ ਸਿੰਘ ਜੀ, ਤੁਹਾਡੇ ਕੋਲ ਆਵਾਂਗੇ, ਕਿਉਂਕਿ ਜਿਹੜੀ ਸਾਡੀ ਤਿਕੜੀ ਹੈ ਸਪਿਨਰਸ ਦੀ, ਤਾਂ ਉਹ ਜਿਹੜੀ ਸਾਹਮਣੇ ਵਾਲੀ ਟੀਮ ਹੈ ਉਸ ਨੂੰ ਜਿਹੜੀ ਸਪੀਡ ਹੌਲੀ ਕਰਨ ਦੇ ਵਿੱਚ ਬੜੀ ਕਾਰਗਰ ਸਾਬਤ ਹੁੰਦੀ। ਇਸ ਤੇ ਵੀ ਆਪਾਂ ਗੱਲਬਾਤ ਕਰਾਂਗੇ। ਫਿਲਹਾਲ ਲੈ ਚੱਲਦੇ ਹਾਂ ਆਪਣੇ ਦਰਸ਼ਕਾਂ ਨੂੰ ਸਿੱਧਾ ਦੁਬਈ, ਜਿੱਥੇ ਇਸ ਵਕਤ ਜਿਹੜੇ ਕ੍ਰਿਕਟ ਪ੍ਰੇਮੀ ਨੇ ਉੱਥੇ ਪਹੁੰਚੇ ਹੋਏ ਨੇ, ਤਾਂ ਉਹਨਾਂ ਦੇ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ।
पाकिस्तानी परेशान परेशान पाकिस्तानी नहीं थे, परेशान हम लोग थे कि भाई इन लोग अगर बांग्लादेश से अगर हार जाएंगे तो फाइनल में नहीं आएंगे। तो ये दूसरी बार हम लोगों ने मजा चखा दिया था, तीसरी बार वापस से ये मिट्टी पलीत करने आए हैं, तो मजा आएगा अभी देखने में और दोबारा।
नहीं, आपने पूछा रोहित एंड कोहली के लिए, seriously everybody has missed them, but the thing is हमारे जो न्यूज अभी क्रिकेटर्स आए हैं, they are really doing brilliant and we are with them.
India will win the match.
They are amazing, especially Abhishek.
Instead of Kohli and Rohit Sharma, we got the new opener batsman Gill as well as Abhishek Sharma.
ਤਸਵੀਰਾਂ ਤੁਸੀਂ ਦੇਖ ਰਹੇ ਹੋ ਦੁਬਈ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਦੇ ਬਾਹਰ, ਜਿੱਥੇ ਜਿਹੜੇ ਕ੍ਰਿਕਟ ਫੈਨਸ ਨੇ, ਖਾਸ ਤੌਰ ਤੇ ਇੰਡੀਅਨਸ, ਉਹ ਪਹੁੰਚਣਾ ਸ਼ੁਰੂ ਹੋ
एशिया कप में जीते थे, तो 10 साल में तो यही तीन गेम जीते हैं। टीम्स में बिल्कुल भी बैलेंस नहीं है। बाकी T20 game में थोड़ा चांस बन सकता है, बहुत ही मुश्किल है। शाहीन अफरीदी को इनको ओपनिंग भेजनी चाहिए और साइम से सिर्फ बॉलिंग करानी चाहिए। जीतेगा भाई, जीतेगा, इंडिया जीतेगा, जीतेगा भाई, जीतेगा, इंडिया जीतेगा।
टीम इंडिया में किसी का डाउट नहीं है ना, आज जीतेगा। चैंपियंस है ना, एशिया कप है ना, विन होएगा, कोई मुश्किल नहीं है। आज है ना, आज अभिषेक शर्मा पक्का सेंचुरी मारेगा, किसी का भी डाउट नहीं है।
आपका नाम क्या है?
मेरा नाम आसिफ है। ये वाला मैच हमें चाहिए, आगा जी से हमें पूरी उम्मीद है, ये वाला मैच हमें चाहिए इंशाल्लाह, और हम पूरी उम्मीद है कि ये मैच जीतेंगे इंशाल्लाह।
लेकिन टीम तो आपकी ज़्यादा अच्छा कुछ कर नहीं रही है।
लेकिन हम फाइनल तक पहुंच गए इंशाल्लाह, भारत को हराएंगे। हमें अपनी टीम पे पूरा भरोसा है, इंशाल्लाह ये मैच भारत हारेगा।
ये कह रहे हैं फाइनल तक पहुंच गए हैं।
वो कैसे लग रहा है जो फाइनल तक पहुंचे तो हम जीत के पहुंचे, ऐसे नहीं पहुंचे। और हमें यकीन है नहीं लाए गए, आप लोग लाए गए हो, आप लोग खुद देख सकते हो।
फाइनल तक हम लोग लाए गए फाइनल तक,
आप लोग लाए गए हो और हम मेहनत करके इधर आए, वो हम देख रहे हैं कैसे आप लोग आए हैं।
हम एक भी मैच
क्या
मैच आपको दे दिया था।
I think today going to be very tough match. Today going to be very tough match. But if Pakistan want to win, they should get wicket of Abhishek Sharma in the first over. Otherwise, it will be very difficult.
ਤਾਂ ਉੱਥੇ ਪਾਕਿਸਤਾਨੀ ਕ੍ਰਿਕਟ ਫੈਨਸ ਪਾਕਿਸਤਾਨ ਦੀ ਟੀਮ ਸਪੋਰਟ ਕਰਦੇ ਨਜ਼ਰ ਆ ਰਹੇ ਨੇ ਤੇ ਭਾਰਤੀਆਂ ਦਾ ਕਾਫੀ ਜਮਾਵੜਾ ਨਜ਼ਰ ਆ ਰਿਹਾ। ਸੋ ਸਾਡੇ ਨਾਲ ਲਗਾਤਾਰ ਸਾਡੇ ਮਹਿਮਾਨ ਜੁੜੇ ਹੋਏ ਨੇ। ਸੁਖਦਰਸ਼ਨ ਸਿੰਘ ਜੀ, ਜਿਵੇਂ ਕਿ ਦੇਖਿਆ ਕਿ ਉੱਥੇ ਦੁਬਈ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਦੇ ਬਾਹਰ ਭਾਰੀ ਭੀੜ ਜਿਹੜੀ ਹੈ ਜੁੜ ਚੁੱਕੀ ਹੈ, ਦਰਸ਼ਕ ਹੁਣ ਤੋਂ ਵੀ ਪਹੁੰਚਣਾ ਸ਼ੁਰੂ ਹੋ ਗਏ ਨੇ। ਆਪਾਂ ਗੱਲ ਕਰ ਰਹੇ ਸੀ ਸਪਿਨਰਸ, ਤਾਂ ਜਿਵੇਂ ਜੇਕਰ ਗੱਲ ਕੀਤੀ ਜਾਵੇ ਕੁਲਦੀਪ ਯਾਦਵ, ਵਰੁਣ ਚੱਕਰਵਰਤੀ ਜਾਂ ਫਿਰ ਅਕਸ਼ਰ ਪਟੇਲ, ਤੇ ਇਹਨਾਂ ਦੇ ਵੱਲੋਂ ਹੁਣ ਤੱਕ ਜਿਹੜਾ ਉਹ ਠੀਕ ਠਾਕ ਜਿਹੜਾ ਉਹ ਆਪਣਾ ਪ੍ਰਦਰਸ਼ਨ ਕੀਤਾ ਗਿਆ ਹੈ। ਤਾਂ ਅੱਜ ਇਹਨਾਂ ਦਾ ਵੀ ਕਾਫੀ ਅਹਿਮ ਰੋਲ ਰਹਿਣ ਵਾਲਾ ਹੈ ਇਸ ਮੈਚ ਦੇ ਵਿੱਚ ਪਾਕਿਸਤਾਨ ਦੀ ਜਿਹੜੀ ਰਨਾਂ ਦੀ ਗਤੀ ਹੈ ਉਹਨਾਂ ਨੂੰ ਹੌਲੀ ਕਰਨ ਦੇ ਵਿੱਚ।
ਅੱਛੇ ਸਾਡੇ ਕੋਲ ਸਪਿਨਰ ਨੇ। ਜਿਸ ਤਰ੍ਹਾਂ ਦੇਖੋ ਵਰੁਣ ਚੱਕਰਵਰਤੀ ਹੈ, ਉਹ ਆਪਣੇ ਚੱਕਰਵਿਊ ਦੇ ਵਿੱਚ ਬੈਟਸਮੈਨ ਨੂੰ ਫਸਾ ਹੀ ਲੈਂਦਾ, ਚਾਹੇ ਉਹਨੂੰ ਇੱਕ ਓਵਰ 'ਚ ਜਿੰਨੀ ਮਰਜ਼ੀ ਕੁੱਟ ਪੈ ਜੇ, ਉਹਦਾ ਕੌਨਫੀਡੈਂਸ ਹੈ ਜਿਹੜਾ, ਮੋਰਾਲ ਹੈ, ਉਹ ਕਾਇਮ ਰਹਿੰਦਾ ਹੈਗਾ। ਤੇ ਬਹੁਤ ਅੱਛਾ ਜਿਹੜੇ ਦੂਸਰੇ ਦੋ ਸਾਡੇ ਸਪਿਨਰ ਨੇ, ਕੁਲਦੀਪ ਯਾਦਵ ਤੇ ਆਪਣਾ ਦੂਸਰਾ ਲੜਕਾ ਪਟੇਲ, ਇਹ ਅਕਸ਼ਰ ਪਟੇਲ, ਇਹ ਨੇ ਦੋਨੇ ਇਹ ਤਜਰਬੇਕਾਰ ਸਪਿਨਰ ਹੈ। ਉਹਦੇ ਮੁਕਾਬਲੇ ਅੰਤਰਰਾਸ਼ਟਰੀ ਤਜਰਬਾ ਉਹ ਦੋਨਾਂ ਨੂੰ ਬਹੁਤ ਜ਼ਿਆਦਾ ਹੈ। ਉਹ ਵੀ ਆਪਣਾ ਧੀਰਜ ਕਦੇ ਨਹੀਂ ਖੋਂਦੇ, ਕਿਉਂਕਿ ਜੇ ਕਿਹਾ ਜਾਂਦਾ ਕਿ ਕੁਲਦੀਪ ਯਾਦਵ ਦੀ ਜੇ ਗੇਂਦ ਪੈ ਜਾਂਦੀ ਹੈ ਤਾਂ ਉਹਦੇ ਚੋਂ ਉਹ ਤਾਂ ਫਿਰ ਰਨ ਵੀ 10-15 ਹੀ ਦਿੰਦਾ ਹੈਗਾ 4 ਓਵਰਾਂ 'ਚ। ਤੇ ਉਹ ਤਿੰਨੇ ਇਹ ਮੈਚ ਨੂੰ ਬਿਲਕੁਲ ਜੇ ਪਹਿਲਾਂ ਥੋੜੇ ਰਨ ਪੈ ਜਾਂਦੇ ਤਾਂ ਸਪੀਡ ਨੂੰ ਰੋਕਦੇ ਨੇ, ਜਿਵੇਂ ਪਿਛਲੇ ਇੱਕ ਦੋ ਮੈਚਾਂ 'ਚ ਹੋਇਆ, ਬੁਮਰੇ ਨੂੰ ਵੀ ਇੱਕ ਮੈਚ ਦੇ ਵਿੱਚ ਕਾਫੀ ਰਨ ਪੈ ਗਏ ਸੀ, ਪਰ ਇਹਨਾਂ ਨੇ ਆ ਕੇ ਰਨਾਂ ਦੀ ਗਤੀ ਜਿਹੜੀ ਇਹ ਰੋਕਣ ਦੇ ਸਮਰੱਥ ਨੇ। ਇਸ ਤੋਂ ਇਲਾਵਾ ਸਾਡੇ ਕੋਲ ਜਿਹੜੇ ਦੋ ਹੋਰ ਬੋਲਰ ਦੇ ਰੂਪ ਦੇ ਵਿੱਚ ਖੇਡਦੇ ਆ ਆਲਰਾਊਂਡਰ, ਜਿਵੇਂ ਦੂਬੇ ਨੂੰ ਖਿਡਾਇਆ ਹੋਇਆ ਇਹਨਾਂ ਨੇ, ਵੱਡੇ ਮੈਚਾਂ 'ਚ ਦੂਬੇ ਨੂੰ ਹੀ ਲਿਆ ਗਿਆ ਸੀ, ਦੂਬੇ ਨੇ ਵੀ ਇੱਕ ਮੈਚ 2 ਵਿਕਟਾਂ ਲਈਆਂ।
ਇਹ ਮੈਚ ਨਹੀਂ ਖੇਡਦਾ ਤੇ ਉਹਦੀ ਜਗ੍ਹਾ ਕੌਣ ਲੈ ਸਕਦਾ ਹੈ? ਤਾਂ ਕੀ ਪਾਂਡਿਆ ਦਾ ਜਿਹੜਾ ਰੋਲ ਸੀ ਉਹ ਦੂਸਰਾ ਕੋਈ ਪਲੇਅਰ ਨਿਭਾ ਸਕਦਾ ਹੈ ਮੈਚ ਦੇ ਵਿੱਚ?
ਹਾਂਜੀ, ਉਹ ਦੋ ਫਿਰ ਚੇਂਜਸ ਹੋਣਗੀਆਂ ਮੇਰੇ ਹਿਸਾਬ ਨਾਲ, ਕਿਉਂਕਿ ਫਿਰ ਜੇ ਅਸੀਂ ਉਸ ਨੂੰ ਖਿਡਾਉਣੇ ਆਂਗੇ, ਅਰਸ਼ਦੀਪ ਨੂੰ ਖਿਡਾਉਣੇ ਆ ਪਾਂਡਿਆ ਦੀ ਜਗ੍ਹਾ ਤੇ, ਤਾਂ ਇਹ ਸ਼ਾਇਦ ਭਾਰਤੀ ਟੀਮ ਫਿਰ ਦੂਬੇ ਨੂੰ ਵੀ ਬਦਲੇਗੀ, ਕਿਉਂਕਿ ਫਿਰ ਇਹ ਇੱਕ ਇਹਨਾਂ ਨੂੰ ਕੋਈ ਹੋਰ ਬੱਲੇਬਾਜ਼ ਖਿਡਾਉਣਾ ਪਵੇਗਾ। ਕਿਸੇ ਵੀ ਬੱਲੇਬਾਜ਼ ਨੂੰ ਲੈ ਸਕਦੇ ਨੇ, ਕਿਉਂਕਿ ਬੱਲੇਬਾਜ਼ੀ ਦੀ ਸਟਰੈਂਥ ਹੈ ਜਿਹੜੀ ਉਹਨੂੰ ਇਹ ਵਧਾਉਣਗੇ, ਫਿਰ ਪੰਜ ਪੂਰੇ ਦੇ ਪੂਰੇ ਜਿਹੜੇ ਸਾਡੇ ਬੋਲਰ ਨੇ ਉਹਨਾਂ ਤੇ ਨਿਰਭਰ ਕਰਨਗੇ ਇਹ ਇਸ ਤਰ੍ਹਾਂ ਦੀ ਜੇ ਆਉਂਦਾ।
ਸਵਾਲ ਹੈ, ਆਖਰੀ ਸਵਾਲ ਹੈ ਕਿ ਫਾਈਨਲ ਮੁਕਾਬਲਾ ਹੈ, ਪ੍ਰੈਸ਼ਰ ਦੋਵਾਂ ਟੀਮਾਂ ਤੇ ਹੋਏਗਾ, ਪਰ ਕੀ ਤੁਹਾਨੂੰ ਲੱਗਦਾ ਕਿ ਇੰਡੀਆ ਤੇ ਥੋੜਾ ਜ਼ਿਆਦਾ ਹੋਏਗਾ, ਕਿਉਂਕਿ ਦੋ ਮੈਚ ਜਿੱਤ ਕੇ ਪਾਕਿਸਤਾਨ ਨੂੰ ਹਰਾ ਕੇ ਇੰਡੀਆ ਜਿਹੜਾ ਆ ਉਹ ਹਾਲੇ ਤੱਕ ਕੋਈ ਵੀ ਮੈਚ ਇਸ ਦੇ ਵਿੱਚ ਇਸ ਤੋਂ ਇਲਾਵਾ ਨਹੀਂ ਹਾਰਿਆ, ਤਾਂ ਫਾਈਨਲ ਦੇ ਵਿੱਚ ਹੈ। ਭਾਰਤ ਕੋਲ ਇਹ ਫਾਈਨਲ ਜਿੱਤਣਾ ਹੀ ਜਿੱਤਣਾ ਹੈ, ਹਾਰਿਆ ਤਾਂ ਫਿਰ ਕਹਿ ਸਕਦੇ ਹਾਂ ਕਿ ਚਲੋ ਖੇਡ ਦੇ ਵਿੱਚ ਹਾਰ ਜਿੱਤ ਹੁੰਦੀ ਰਹਿੰਦੀ ਹੈ, ਪਰ ਪਾਕਿਸਤਾਨ ਦੇ ਕੋਲ ਗਵਾਉਣ ਦੇ ਲਈ ਕੁਝ ਵੀ ਨਹੀਂ ਹੈਗਾ ਇਸ ਮੈਚ ਟੂਰਨਾਮੈਂਟ ਦੇ ਵਿੱਚ।
ਹਾਂ ਬਿਲਕੁਲ ਜੀ, ਪਾਕਿਸਤਾਨ ਕੋਲ ਕੁਝ ਨਹੀਂ ਹੈ ਗਵਾਉਣ ਨੂੰ, ਤੇ ਹਿੰਦੁਸਤਾਨ ਕੋਲੇ ਆਪਣਾ ਵਕਾਰ ਹੈ, ਜਿਹੜਾ ਆਪਣਾ ਲੈਵਲ ਹੈ ਉਹਨੂੰ ਕਾਇਮ ਰੱਖਣ ਵਾਸਤੇ ਬੜੀ ਵੱਡੀ ਸਾਡੇ ਕੋਲੇ ਦਬਾਅ ਹੈ।
ਜੀ
ਜੇ ਕਿਹਾ ਜਾਵੇ, ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਜਿਹੜਾ ਪ੍ਰੈਸ਼ਰ ਹੈ ਉਹ ਭਾਰਤੀ ਟੀਮ ਦੇ ਉੱਪਰ ਜ਼ਿਆਦਾ ਹੈ ਪਾਕਿਸਤਾਨ ਦੇ ਮੁਕਾਬਲੇ, ਕਿਉਂਕਿ ਤੀਸਰਾ ਮੈਚ ਹੋਵੇ ਇੱਕ ਟੂਰਨਾਮੈਂਟ 'ਚ, ਇੱਕ ਟੀਮ ਦੋ ਮੈਚ ਹਾਰ ਜਾਂਦੀ ਹੈ ਤਾਂ ਉਹਦੇ ਲਈ ਕੋਈ ਬਹੁਤਾ ਦਬਾਅ ਨਹੀਂ ਉਸ ਟੀਮ ਤੇ ਰਹਿੰਦਾ ਤੇ ਉਹ ਹਾਰ ਸਵੀਕਾਰ ਕੀਤੀ ਹੁੰਦੀ ਹੈ।
ਜੀ
ਪਰ ਪਾਕਿਸਤਾਨ ਅੱਜ ਪੂਰੇ ਜੋਸ਼ ਨਾਲ ਉਤਰੇਗਾ, ਕਿਉਂਕਿ ਸਟੇਡੀਅਮ ਵੀ ਪਹਿਲੇ ਦੋ ਮੈਚਾਂ ਦੇ ਮੁਕਾਬਲੇ ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਦਿਖਾ ਰਹੇ ਹੋ ਲਾਈਵ ਦੁਬਈ ਤੋਂ, ਤਾਂ ਅੱਜ ਜਿਹੜਾ ਸਟੇਡੀਅਮ ਵੀ ਹੈ ਨੱਕੋ ਨੱਕ ਭਰੇਗਾ।
ਜੀ
ਪਹਿਲੇ ਮੈਚ ਦੇ ਵਿੱਚ ਇਹ ਹੁੰਗਾਰਾ ਨਹੀਂ ਸੀਗਾ ਐਡਾ ਵੱਡਾ ਜਿਸ ਤਰ੍ਹਾਂ ਦਾ ਅੱਜ ਦਿਖਾਈ ਦੇ ਰਿਹਾ।
ਜੀ ਸੁਖਦਰਸ਼ਨ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ ਤਾਂ ਮੈਚ ਤੇ ਚਰਚਾ ਕਰਨ ਦੇ ਲਈ। ਸੁਰਿੰਦਰ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਦੇ ਲਈ, ਤੇ ਆਸ ਕਰਦੇ ਹਾਂ ਕਿ ਅੱਜ ਇੱਕ ਵਾਰ ਫਿਰ ਇਸ ਦੁਬਈ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਦੇ ਵਿੱਚ ਚੱਕ ਦੇ ਇੰਡੀਆ ਦੀਆਂ ਜਿਹੜੀਆਂ ਆਵਾਜ਼ਾਂ ਸੁਣਾਈ ਦੇਣ ਜਦੋਂ ਇੰਡੀਆ ਜਿਹੜਾ ਇਹ ਮੈਚ ਜਿੱਤੇ।
ਬਸ ਬਸ ਬੜਾ ਬਹੁਤ
ਸੋ ਫਿਲਹਾਲ ਮੈਨੂੰ ਦਿਓ ਇੱਥੇ ਇਜਾਜ਼ਤ, ਪਰ ਕ੍ਰਿਕਟ ਨੂੰ ਲੈ ਕੇ, ਇਹ ਮਹਾਂ ਮੁਕਾਬਲੇ ਨੂੰ ਲੈ ਕੇ ਕਵਰੇਜ ਲਗਾਤਾਰ ਜਾਰੀ ਹੈ।
ਡੂਬੇ ਤਰੀਏ ਜਾਂ ਮਰੀਏ, ਹਾਏ ਕੋਈ ਤਾਂ ਚੱਲ ਜ਼ਿੱਦ ਫੜੀਏ, ਡੂਬੇ ਤਰੀਏ ਜਾਂ ਮਰੀਏ। ਚੱਕ ਦੇ ਹੋ ਚੱਕ ਦੇ ਇੰਡੀਆ, ਚੱਕ ਦੇ, ਹੋ ਚੱਕ ਦੇ ਇੰਡੀਆ।
ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ।